ਹਾਂਜੀ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਜੀ। ਅੱਜ ਅਸੀਂ ਪੋਸੀ ਦੇ ਇੱਕ ਉਮਰ ਦਰਾਜ਼ ਬਾਬਾ ਜੀ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦਾ ਦੌਰ ਦੇਖਿਆ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਹਾਲਾਤ, ਲੋਕਾਂ ਦਾ ਰਹਿਣ ਸਹਿਣ, ਕੰਮਕਾਰ, ਇਸ ਸੰਬੰਧੀ ਆਪਾਂ ਬਾਬਾ ਜੀ ਨੂੰ ਪ੍ਰਸ਼ਨ ਕਰਾਂਗੇ ਜੀ। ਤੇ ਬਾਬਾ ਜੀ ਸਾਡੇ ਕੋਲ ਮੌਜੂਦ ਆ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਹਰਦਿਆਲ ਸਿੰਘ।
ਹਰਦਿਆਲ ਸਿੰਘ। ਪਿਤਾ ਨਾਂ ਜੀ?
ਭਗਵਾਨ ਦਾਸ।
ਬਾਬਾ ਜੀ ਦਾ ਨਾਮ?
ਬਾਬਾ ਜੀ ਦਾ ਨਾਮ ਗੰਡਾ ਰਾਮ।
ਬਾਬਾ ਜੀ, ਦੱਸੋ ਭਈ ਪਿੰਡ ਤੁਹਾਡਾ ਕਿਹੜਾ ਹੈ?
ਪੋਸੀ।
ਪੋਸੀ, ਤਹਿਸੀਲ?
ਤਹਿਸੀਲ ਗੜ੍ਹਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ।
ਹੁਸ਼ਿਆਰਪੁਰ। ਬਾਬਾ ਜੀ, ਦੱਸੋ ਕਿ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਆ, ਉਸ ਵੇਲੇ ਤੁਹਾਡੀ ਉਮਰ ਕਿੰਨੀ ਸੀ?
ਹਾਂਜੀ। ਉਸ ਵੇਲੇ ਮੇਰੀ ਉਮਰ ਛੇ ਸਾਲ ਦੀ ਸੀਗੀ।
ਯਾਨੀ ਤੁਹਾਨੂੰ ਉੱਨੀ ਸੌ ਸੰਤਾਲੀ ਦਾ ਦੌਰ ਯਾਦ ਵਾ?
ਥੋੜ੍ਹਾ ਯਾਦ ਆ।
ਯਾਦ ਵਾ।
ਹਾਂਜੀ।
ਤੁਹਾਡਾ ਜਿਹੜਾ ਜਨਮ ਉਹ ਪਾਕਿਸਤਾਨ ਦਾ ਹੈ ਕਿ ਇੱਥੇ ਚੜ੍ਹਦੇ ਪੰਜਾਬ ਦਾ ਜੀ?
ਇਹ ਪੰਜਾਬ ਦਾ ਹੀ, ਇੱਥੇ ਦਾ।
ਕਦੇ ਪਾਕਿਸਤਾਨ ਗਏ ਵੀ
ਪਾਕਿਸਤਾਨ
ਵੰਡ ਤੋਂ ਪਹਿਲਾਂ?
ਗਿਆ ਜਿਸ ਜਾਣੀ ਮੈਂ ਗੋਦੀ ਸੀਗਾ ਆਪਣੀ ਮਾਤਾ ਦੇ, ਅਤੇ ਉਸ ਵੇਲੇ ਦੀ ਇੰਨਾ ਪਤਾ ਨਹੀਂ ਸੀਗਾ, ਔਰ ਇਹ ਮੈਨੂੰ ਪਤਾ ਵੀ ਕਿੱਥੇ ਗਏ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਕਿੱਥੇ ਗਏ ਸੀਗੇ ਜੀ?
ਸਿਆਲਕੋਟ।
ਸਿਆਲਕੋਟ। ਸਿਆਲਕੋਟ ਕਾਰੋਬਾਰ ਸੀ ਕੋਈ ਤੁਹਾਡੇ ਪਿਤਾ ਜੀ ਦਾ?
ਕਾਰੋਬਾਰ ਇਹ ਹੁੰਦਾ ਸੀ, ਪਿੱਛੇ ਬਜ਼ੁਰਗ ਪੱਠਿਆਂ 'ਤੇ ਜਾਂਦੇ ਹੁੰਦੇ ਸੀਗੇ, ਅਤੇ ਡਸਕੇ ਦੇ ਮੋੜ 'ਤੇ
ਅੱਛਾ ਜੀ। ਅੱਛਾ ਜੀ।
ਪੱਠਾ ਸੀਗਾ ਬਿਸ਼ੰਬਰ ਸਿੰਘ ਦਾ, ਉੱਥੇ ਗਏ ਸੀਗੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਇੱਥੇ ਪੋਸੀ ਫਿਰ ਪੜ੍ਹੇ ਵੀ ਤੁਸੀਂ ਇੱਥੇ ਪੋਸੀ ਫਿਰ?
ਹਾਂਜੀ।
ਕਿੰਨੀ ਕਲਾਸ ਤੱਕ ਪੜ੍ਹੇ ਜੀ?
ਉਸ ਵੇਲੇ ਮੈਂ ਦੂਸਰੀ ਸੀਗਾ ਜਿਸ ਵੇਲੇ ਪਾਕਿਸਤਾਨ ਹਿੰਦੁਸਤਾਨ ਪਾਕਿਸਤਾਨ ਬਣਿਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਉਸਤਾਦ ਦਾ ਨਾਂ, ਟੀਚਰਾਂ ਦਾ ਨਾਂ ਕੋਈ ਪਤਾ ਜੀ ਕੋਈ?
ਹਾਂਜੀ।
ਜਿਹੜੇ ਤੁਹਾਨੂੰ ਪੜ੍ਹਾਉਂਦੇ ਸੀ ਉਹਨਾਂ ਦਾ ਨਾਂ ਕੋਈ ਪਤਾ ਤੁਹਾਨੂੰ ਟੀਚਰਾਂ ਦਾ ਜੀ?
ਹਾਂਜੀ।
ਦੱਸੋ ਤਾਂ।
ਪਹਿਲਾਂ ਤਾਂ ਸਾਨੂੰ ਪੜ੍ਹਾਉਂਦੇ ਹੁੰਦੇ ਸੀਗੇ ਜੀ, ਗੰਗਾ ਰਾਮ ਮਾਸਟਰ ਹੁੰਦਾ ਸੀ ਬੋਹਣ ਪੱਟੀ ਦਾ।
ਅੱਛਾ ਜੀ।
ਹਾਂਜੀ।
ਕੀ ਪੜ੍ਹਾਉਂਦੇ ਸੀਗੇ ਜੀ?
ਉਹ ਸਾਨੂੰ ਉਰਦੂ ਪੜ੍ਹਾਉਂਦੇ ਹੁੰਦੇ ਸੀਗੇ।
ਅੱਛਾ ਜੀ।
ਅਤੇ ਬਾਕੀ ਉਹ ਤੋਂ ਬਾਅਦ
ਹਾਂਜੀ।
ਫਿਰ ਮਾਸਟਰ ਰੱਖਾ ਰਾਮ ਪੰਡਤ,
ਇਹ ਇਹ ਕੀ ਪੜ੍ਹਾਉਂਦੇ ਸੀ ਜੀ?
ਇਹ ਵੀ ਸਾਨੂੰ ਇਹ ਫਿਰ ਪੰਜਾਬੀ ਪੜ੍ਹਾਉਣੀ ਸ਼ੁਰੂ ਕੀਤੀ।
ਅੱਛਾ ਜੀ।
ਹਾਂਜੀ,
ਸ਼ਾਹਮੁਖੀ ਪੜ੍ਹੀ ਜੀ?
ਉਰਦੂ ਵੀ ਪੜ੍ਹਿਆ, ਪੰਜਾਬੀ ਵੀ ਪੜ੍ਹੀ,
ਹੋਰ ਸਬਜੈਕਟ ਕਿਹੜੇ ਪੜ੍ਹਾਉਂਦੇ ਸੀ?
ਬਸ ਇਹੀ ਦੋ ਹੀ ਚੱਲਦੇ ਸੀਗੇ ਉਦੋਂ।
ਅੱਛਾ ਬਾਬਾ ਜੀ, ਇੱਥੇ ਇਹ ਦੱਸੋ ਵੀ ਮੁਸਲਮਾਨਾਂ ਦੇ ਘਰ ਇੱਥੇ ਕਿੰਨੇ ਕੁ ਸੀਗੇ ਜੀ, ਕਿੱਧਰਲੇ ਪਾਸੇ ਸੀਗੇ?
ਮੁਸਲਮਾਨਾਂ ਦੇ ਘਰ ਸਾਡੀ ਬਸਤੀ ਦੇ ਨਜ਼ਦੀਕ ਹੀ ਪੈਂਦੇ ਸੀਗੇ,
ਅੱਛਾ ਜੀ।
ਉਹਨਾਂ ਨੂੰ ਫਕੀਰ ਕਹਿੰਦੇ ਸੀਗੇ।
ਅੱਛਾ ਜੀ।
ਹਾਂਜੀ, ਉਹਨਾਂ ਦੇ ਵਿੱਚ ਇੱਕ ਮਾਸਟਰ ਹੁੰਦਾ ਸੀ ਗੁਲਾਮ ਜਨਾਨੀ
ਅੱਛਾ ਜੀ।
ਅਤੇ ਨਵਜੀ, ਅਤੇ ਇੱਕ ਨਾਂ ਸੀਗਾ ਫਕੀਰ ਦਾ ਅਲੀ ਅਸ਼ਕਰ, ਉਹ ਭੋਰੇ ਦੇ ਵਿੱਚ ਵੀ ਰਿਹਾ ਚਾਲੀ ਦਿਨ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਉਹ ਕਾਹਦੇ ਵਾਸਤੇ ਜੀ?
ਮੈਂ ਜਿਸ ਤਰ੍ਹਾਂ ਇਹਨਾਂ ਦੇ ਰਿਵਾਜ ਹੈ ਵੀ ਭੋਰੇ ਦੇ ਵਿੱਚ ਪਰਮਾਤਮਾ ਦੀ ਇਬਾਦਤ ਕਰਨੀ, ਅਤੇ ਚਾਲੀ ਦਿਨ ਬਾਅਦ ਕੱਢਿਆ, ਫਿਰ ਕੁਆਲੀ ਹੋਈ ਸੀਗੀ ਇੱਥੇ।
ਠੀਕ ਹੈ ਜੀ। ਅੱਛਾ ਜੀ, ਵਾਹ ਜੀ ਵਾਹ।
ਹਾਂਜੀ,
ਕੋਈ ਕਲਾਕਾਰ ਦਾ ਨਾਮ ਯਾਦ ਆ?
ਨਹੀਂ, ਕਲਾਕਾਰ ਦਾ ਨਾਮ ਯਾਦ ਨਹੀਂ ਸੀਗਾ, ਅਤੇ ਉਸ ਵੇਲੇ ਛੋਟੀ ਉਮਰ ਦੇ ਵਿੱਚ ਇੰਨਾ ਯਾਦ ਨਹੀਂ ਰਹਿ ਸਕਦਾ।
ਅੱਛਾ ਜੀ। ਕੋਈ ਮਿੱਤਰ ਦੋਸਤ ਆਪਣੇ ਮੁਸਲਮਾਨ?
ਹਾਂ, ਦੁੱਲਾ,
ਅੱਛਾ ਜੀ।
ਉਹ ਤੂੰਬੀ ਨਾ ਮੰਗਦਾ ਹੁੰਦਾ ਸੀਗਾ, ਬੜਾ ਜਵਾਨ ਸੀਗਾ।
ਅੱਛਾ ਜੀ।
ਹਾਂਜੀ,
ਪਤਾ ਲੱਗਾ ਵੀ ਬਾਅਦ ਚੋਂ ਕਿੱਥੇ ਚਲ ਗਏ, ਪਾਕਿਸਤਾਨ 'ਚ ਕਿੱਥੇ ਰਹੇ ਉਹ ਜਾ ਕੇ?
ਪਿੰਡ ਵਾਲਿਆਂ ਨੇ ਇਹ ਗੱਲ ਕਹੀ ਵੀ ਪਹਿਲਾਂ ਸਭ ਤੋਂ ਪਹਿਲਾਂ ਤਾਂ ਨਾ ਇੱਕ ਜੀਵਾ ਗੁੱਜਰ ਨਾਂ ਸੀਗਾ,
ਅੱਛਾ ਜੀ।
ਬੱਕਰੀਆਂ ਰੱਖਦਾ ਹੁੰਦਾ ਸੀਗਾ।
ਅੱਛਾ ਜੀ।
ਉਹ ਲੋਕਾਂ ਨੇ, ਕਈਆਂ ਨੇ, ਸ਼ਰਾਰਤੀਆਂ ਨੇ ਆਪਣੀ ਜੀਭ ਦੇ ਸਵਾਦ ਲਈ ਉਹਦਾ ਕਤਲ ਕੀਤਾ,
ਅੱਛਾ ਜੀ, ਓਹੋ।
ਜਿੱਧਰ ਆਪਣੇ ਸ਼ਮਸ਼ਾਨ ਘਾਟ ਹੈ ਉੱਧਰਲੇ ਪਾਸੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਹੋਰ ਗੁੱਜਰਾਂ ਦਾ, ਗੁੱਜਰ ਮੁਸਲਮਾਨ ਗੁੱਜਰ ਸੀਗੇ, ਫੱਤੂ ਗੁੱਜਰ।
ਠੀਕ ਹੈ ਜੀ। ਅੱਛਾ ਜੀ, ਇਹ ਮੁਸਲਮਾਨ ਸੀ ਜੀ?
ਹਾਂਜੀ ਹਾਂਜੀ, ਜਿਹੜਾ ਫੱਤੂ ਗੁੱਜਰ ਸੀਗਾ ਉਹ ਰਾਜਪੂਤਾਂ ਦੇ ਨੌਕਰ ਸੀਗਾ।
ਹਾਂ, ਅੱਛਾ ਜੀ।
ਹਾਂਜੀ
ਅਤੇ ਬਾਪੂ ਜੀ, ਗੁੱਜਰਾਂ ਦੇ ਮੁਸਲਮਾਨਾਂ ਦੇ ਇੱਥੇ ਕੋਈ ਖੂਹ ਵੀ ਬੋਲਦੇ ਸੀ?
ਹਾਂਜੀ,
ਖੂਹ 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 ਬੋਲਦੇ ਸੀ ਕੋਈ?
ਹਾਂ, ਇਹ ਫਕੀਰਾਂ ਦੀ ਇੱਥੇ ਹਲਟੀ ਹੁੰਦੀ ਸੀਗੀ, ਇਹ ਅਸਾਂ ਉਹਨਾਂ ਦੇ ਘਰ ਦੇ ਨਾਲ ਹੀ, ਸਾਡੇ ਆਪਣੀ ਬਸਤੀ ਦੇ ਕੋਲ ਹੀ।
ਕਿਹੜੇ ਪਾਸੇ ਜੀ? ਅੱਛਾ ਜੀ।
ਅਤੇ ਉੱਥੇ ਹੁਣ ਉਹ ਪੰਡਤਾਂ ਦੇ ਰਹਿੰਦੇ ਆ।
ਅੱਛਾ ਜੀ।
ਉਹ ਜਿਸ ਵੇਲੇ ਇਹ ਰੌਲੇ ਪਏ ਆ ਨਾ, ਉਹਲੇ ਉਹ ਖੂਹੀ ਗਰਕ ਗਈ ਸੀਗੀ ਹਲਟੀ।
ਹਾਂਜੀ। ਅੱਛਾ ਜੀ।
ਤੇ ਉਹਦੇ ਬੈੱਡ ਬੁੱਡ ਪਏ ਹੁੰਦੇ ਸੀਗੇ।
ਅੱਛਾ ਜੀ।
ਹਾਂ।
ਮਦਰਸਾ ਕਿੱਥੇ ਸੀਗਾ ਜੀ?
ਹੈ ਜੀ?
ਮਦਰਸਾ ਕਿੱਥੇ ਸੀਗਾ?
ਮਦਰਸਾ ਹੁੰਦਾ ਸੀਗਾ ਪਿੰਡ ਦੇ ਪੱਛੋਂ ਦੇ ਪਾਸੇ ਟੋਭਾ ਹੁੰਦਾ ਸੀਗਾ, ਉਹ ਟੋਭੇ ਦੇ ਕੋਲ ਸੀਗਾ ਮਦਰਸਾ।
ਅੱਛਾ ਜੀ। ਅੱਛਾ ਬਾਬਾ ਜੀ, ਮੁਸਲਮਾਨਾਂ ਦੇ ਕੋਈ ਕੰਮਕਾਰ ਕੀ ਕਰਦੇ ਸੀ ਉਹ?
ਕੰਮਕਾਰ ਇੱਕ ਤਾਂ ਆਲੂ ਸੋਰਗਰ ਹੁੰਦਾ ਸੀਗਾ, ਦੀਵਾਲੀ ਨੂੰ ਜਿਹੜੀਆਂ ਚੁਕੰਦਰਾਂ ਬਣਾ ਕੇ ਚਲਾਉਂਦੇ ਆ ਨਾ, ਉਹ ਬਣਾਉਂਦਾ ਹੁੰਦਾ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਮਾਲਣ ਹੁੰਦੀ ਸੀ ਲਲਾਰਨ।
ਅੱਛਾ ਜੀ।
ਉਹ ਕਹਿੰਦਾ ਓਏ ਮੌਤ ਦੇ ਮੂੰਹ ਤੋਂ ਬੰਦਾ ਛਡਾਇਆ, ਅੱਲਾ ਦਾ ਸ਼ੁਕਰ ਕਰੋ ਵੀ ਤੁਸੀਂ ਇਹ ਉੱਚਾ ਬੋਲ ਬੋਲਦੇ ਆ, ਵੀ ਉਹਦਾ ਖੁਦਾ ਦਾ ਸ਼ੁਕਰਾਨਾ ਕਰੋ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਉਹ ਇਸ ਵਜ੍ਹਾ ਦਾ ਬੰਦਾ ਸੀਗਾ।
ਅੱਛਾ ਬਾਪੂ ਜੀ, ਮੁਸਲਮਾਨਾਂ ਦੇ ਘਰ ਕਿੰਨੇ ਕੁ ਸੀਗੇ?
ਇੱਥੇ ਸਾਡੇ ਪਿੰਡ 'ਚ,
ਹੂੰ।
ਸਾਡੇ ਪਿੰਡ ਦੇ ਵਿੱਚ ਮੁਸਲਮਾਨਾਂ ਦੇ ਘਰ ਮੇਰਾ ਖਿਆਲ ਸੱਠ ਸੱਤਰ ਸੀਗੇ ਹੀ ਘਰ।
ਸੱਠ ਸੱਤਰ ਘਰ ਸੀ।
ਹਾਂਜੀ, ਸਾਰੀਆਂ ਕੌਮਾਂ ਦੇ ਪਾ ਕੇ।
ਜੇ ਪਾਕਿਸਤਾਨ ਜਾਣ ਦਾ ਮੌਕਾ ਕਿਤੇ ਮਿਲੇ ਤਾਂ ਜਾਣਾ ਚਾਹੋਗੇ?
ਹੁਣ ਇੰਨੀ ਸਿਹਤ ਹੀ ਇਜਾਜ਼ਤ ਨਹੀਂ ਦਿੰਦੀ ਵੀ ਜਿਹੜਾ ਅਸੀਂ ਜਾ ਸਕੀਏ ਕਿਤੇ।
ਨਹੀਂ, ਉੱਦਾਂ ਜੇ ਮਨ ਕਰਦਾ ਹੋਵੇ, ਮੰਨ ਲਓ।
ਹਾਂ, ਮਨ ਕਰਦਾ ਹੋਵੇ ਤਾਂ ਜ਼ਰੂਰ, ਪਰ ਹੁਣ ਸਾਡੇ ਉਹ ਮੇਲੀ ਮਿਲਾਪੀ ਤਾਂ ਰਹੇ ਨਹੀਂ ਹੋਣੇ, ਕਿਉਂਕਿ ਜਿਨ੍ਹਾਂ ਦੇ ਮੈਂ ਨਾਂ ਦੱਸੇ ਆ ਉਦੋਂ ਉਹਨਾਂ ਦੀ ਉਮਰ ਚੰਗੀ ਸੀਗੀ।
ਹਾਂ, ਠੀਕ ਹੈ, ਠੀਕ ਹੈ ਜੀ। ਅਰਸਾ ਹੋ ਗਿਆ। ਆ ਉਹਨਾਂ ਰਾਜ ਸਮਾਜ ਤਾਂ ਹੋਣਾ ਹੀ ਹੈ ਗਾਹਾਂ।
ਹਾਂਜੀ।
ਹਾਂ, ਚੰਗਾ ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਜੀ, ਤੇ ਜਾਣਕਾਰੀ ਸਾਂਝੀ ਕਰਨ ਲਈ ਤੁਹਾਡਾ ਧੰਨਵਾਦ।
ਹਾਂ।
ਉਮੀਦ ਹੈ ਜੀ ਵੀਡੀਓ ਪਸੰਦ ਆਏਗੀ ਜੀ। ਬਹੁਤ ਬਹੁਤ ਧੰਨਵਾਦ ਜੀ।